ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਅਸਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੈ ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅੰਘਾਏ। ਆਪ ਤਿਆਗ ਬਿਨਤੀ ਕਰੇ ਲੇਹ ਪ੍ਰਭੂ ਲੜ ਲਾਏ। ਜੋ ਹਰਿ ਕੰਤ ਮਿਲਾਈਆਂ ਸੇ ਵਿਛੁੜ ਕਤੇ ਨਾ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰਿ ਸਰਣਾਏ। ਅਸੂ ਸੁਖ ਵਸੰਦੀਆਂ ਜਿਨ੍ਹਾਂ ਮਿਆ ਹਰਿ ਰਾਏ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰਿ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਾਧ ਸੰਗਤ ਜਨੋ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਅੱਜ ਅੱਸੂ ਦੇ ਮਹੀਨੇ ਦੀ ਸੰਗਰਾਂਦ ਹੈ। ਅੱਜ ਤੋਂ ਅੱਸੂ ਦਾ ਮਹੀਨਾ ਆਰੰਭ ਹੋਣਾ ਹੈ। ਇਸ ਮਹੀਨੇ ਦੇ ਪਰਥਾਈ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਿਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਬਾਰਾਂ ਮਾਹ, ਜਿਸ ਵਿੱਚੋਂ ਹੁਣੇ ਆਪਾਂ ਸ਼ਬਦ ਸਰਵਣ ਕੀਤਾ ਹੈ, ਇਸ ਸ਼ਬਦ ਦੀ ਆਪਾਂ ਵਿਚਾਰ ਕਰਾਂਗੇ ਤਾਂ ਜੋ ਸਾਨੂੰ ਇਹ ਸਮਝ ਪਵੇ ਕਿ ਗੁਰੂ ਸਾਹਿਬ ਸਾਨੂੰ ਕੀ ਦੱਸਣਾ ਚਾਹੁੰਦੇ ਸਨ, ਸਾਡੇ ਲਈ ਕੀ ਫਰਮਾਨ ਕਰਦੇ ਹਨ। ਆਓ ਜੀ, ਇਸ ਮਹੀਨੇ ਦੀ ਜੋ ਵਿਚਾਰ ਹੈ ਉਸ ਨੂੰ ਆਰੰਭ ਕਰਨ ਤੋਂ ਪਹਿਲਾਂ ਗੱਜ ਵੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਸੂ ਦਾ ਮਹੀਨਾ ਜੋ ਕਿ ਠੰਡ ਦਾ ਪਹਿਲ ਮਹੀਨਾ ਮੰਨਿਆ ਜਾਂਦਾ ਹੈ। ਇਸ ਤੋਂ ਪਹਿਲਾ ਮਹੀਨਾ ਜੋ ਭਾਦੋਂ ਦਾ ਮਹੀਨਾ ਸੀ, ਜਿਸ ਬਾਰੇ ਆਪਾਂ ਗੁਰਬਾਣੀ ਵਿੱਚ ਵੀ ਸਰਵਣ ਕੀਤਾ ਕਿ ਇਸ ਮਹੀਨੇ ਭਰਮ ਭੁਲੇਖੇ ਵਿੱਚ ਹੀ ਸਾਡਾ ਜੀਵਨ ਬਤੀਤ ਹੋ ਰਿਹਾ ਹੈ। ਤੇ ਇਹ ਗੱਲ ਮਹਾਰਾਜ ਸਾਡੇ ਜੋ ਜੀਵਨ ਦੀ ਗੱਲ ਮਹਾਰਾਜ ਨੇ ਕੀਤੀ ਹੈ, ਪਰ ਉਸ ਮਹੀਨੇ ਬਾਰੇ, ਭਾਵ ਕਿ ਭਾਦੋਂ ਦੇ ਮਹੀਨੇ ਬਾਰੇ ਆਪਾਂ ਸਭ ਜਾਣਦੇ ਹੀ ਹਾਂ ਕਿ ਕਿਵੇਂ ਇੱਕ ਪਾਸੇ ਗਰਮੀ ਹੁੰਦੀ ਹੈ, ਭਾਵ ਧੁੱਪ ਚੜ੍ਹੀ ਹੁੰਦੀ ਹੈ, ਦੂਜੇ ਪਾਸੇ ਬਾਰਿਸ਼ ਕਰਕੇ ਸਾਨੂੰ ਠੰਡ ਪ੍ਰਤੀਤ ਹੋਣ ਲੱਗ ਜਾਂਦੀ ਹੈ। ਉਸ ਮਹੀਨੇ ਤੋਂ ਬਾਅਦ ਅੱਜ ਦੇ ਮਹੀਨੇ ਦੀ, ਜੋ ਅੱਜ ਦੇ ਦਿਨ ਤੋਂ ਜੋ ਮਹੀਨੇ ਦੀ ਸ਼ੁਰੂਆਤ ਹੋਣੀ ਹੈ, ਭਾਵ ਅੱਸੂ ਦਾ ਮਹੀਨਾ ਜੋ ਕਿ ਠੰਡ ਦਾ ਪਹਿਲਾ ਮਹੀਨਾ ਦੱਸਿਆ ਜਾਂਦਾ ਹੈ, ਇਸ ਬਾਰੇ ਮਹਾਰਾਜ ਸਾਨੂੰ ਕੀ ਫਰਮਾਨ ਕਰਦੇ ਹਨ। ਅਸਨ ਪ੍ਰੇਮ ਮਾਹੜਾ ਕਿਉ ਮਿਲੀਐ ਹਰਿ ਜਾਏ। ਇੱਥੇ ਮਹਾਰਾਜ ਸਾਨੂੰ ਇਹ ਦੱਸਣਾ ਕਰਦੇ ਹਨ ਕਿ ਮੇਰੀ ਮਾਂ, ਭਾਵ ਕਿ ਜੋ ਸਾਨੂੰ ਜਨਮ ਦੇਣ ਵਾਲੀ ਮਾਂ ਹੈ, ਉਸ ਨੂੰ ਮਾਂ ਨੂੰ ਆਪਾਂ ਸੰਬੋਧਿਤ ਹੋ ਕੇ ਆਖਦੇ ਹਾਂ ਕਿ ਮੇਰੀ ਮਾਂ, ਮੈਨੂੰ ਦੱਸ ਕਿ ਮੈਂ ਪਰਮਾਤਮਾ ਨੂੰ ਕਿਸ ਤਰ੍ਹਾਂ ਮਿਲਾਂ, ਕਿਉਂਕਿ ਮੇਰੇ ਅੰਦਰ ਪ੍ਰੇਮ ਦਾ ਉਛਾਲਾ ਆ ਰਿਹਾ ਹੈ। ਪ੍ਰੇਮ ਜੋ ਪਰਮਾਤਮਾ ਪ੍ਰਤੀ ਹੈ, ਉਸ ਪ੍ਰੇਮ ਕਰਕੇ ਮੇਰੇ ਅੰਦਰ ਐਸੀ ਵਿਅਥਾ ਮੇਰੀ ਹਿਰਦੇ ਦੀ ਬਾਣੀ ਹੈ ਕਿ ਮੈਂ ਚਾਹੁੰਦੀ ਹਾਂ ਕਿ ਮੈਨੂੰ ਪ੍ਰਭੂ ਪਤੀ ਮਿਲੇ। ਇਹ ਜੋ ਗੱਲ ਮਹਾਰਾਜ ਸਾਨੂੰ ਦੱਸਣਾ ਚਾਹੁੰਦੇ ਹਨ, ਇਹ ਗੁਰਮੁਖ ਜੀਵ ਇਸਤਰੀਆਂ ਦੀ ਜੋ ਗੱਲ ਹੈ, ਉਹਨਾਂ ਦੀ ਜੋ ਵਿਅਥਾ ਹੈ, ਉਹ ਮਹਾਰਾਜ ਇਸ ਪੰਕਤੀ ਵਿੱਚ ਫਰਮਾਨ ਕਰਦੇ ਹਨ ਕਿ ਜੋ ਜੀਵ ਇਸਤਰੀ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਆਪਣੇ ਹਿਰਦੇ ਅੰਦਰ ਰੱਖਦੀ ਹੈ, ਉਸ ਦੇ ਅੰਦਰ ਪ੍ਰੇਮ ਛਾਲੇ ਮਾਰਦਾ ਹੈ। ਫਿਰ ਉਹ ਉਸ ਪਰਮਾਤਮਾ ਨੂੰ ਪਾਉਣ ਦਾ ਯਤਨ ਕਰਦੀ ਹੈ। ਉਹ ਆਪਣੇ ਵੱਡਿਆਂ ਤੋਂ ਪੁੱਛਦੀ ਹੈ, ਉਹਨਾਂ ਤੋਂ ਪੁੱਛਦੀ ਹੈ ਜਿਨ੍ਹਾਂ ਨੇ ਪਰਮਾਤਮਾ ਨੂੰ ਪਾ ਲਿਆ ਹੈ। ਤੇ ਫਿਰ ਅਗਲੀ ਪੰਕਤੀ ਵਿੱਚ ਵੀ ਮਹਾਰਾਜ ਫਰਮਾਨ ਕਰਦੇ ਹਨ, ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਉਸ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੈ, ਕੋਈ ਗੁਰਮੁਖ ਜੀ ਮੈਨੂੰ ਆ ਕੇ ਉਸ ਪਰਮਾਤਮਾ ਦੇ ਨਾਲ ਮਿਲਾ ਲਵੇ। ਕਿਉਂਕਿ ਆਪਾਂ ਸਰਵਣ ਕਰਦੇ ਹਾਂ, ਕੋਈ ਆਵੇ ਸੰਤ ਹਰਿ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਮੈਨੂੰ ਉਸ ਪਰਮਾਤਮਾ ਦਾ ਮਾਰਗ ਦੱਸ ਦੇਵੇ, ਐਸਾ ਕੋਈ ਗੁਰਮੁਖ ਜਨ ਮੈਨੂੰ ਮਿਲੇ। ਮੈਂ ਉਸ ਅੱਗੇ ਇਹੀ ਫਰਿਆਦ ਕਰਦੀ ਹਾਂ ਕਿ ਮੈਨੂੰ ਪਰਮਾਤਮਾ ਨਾਲ ਮਿਲਾ ਦੇਵੇ, ਕਿਉਂਕਿ ਮੇਰੇ ਮਨ ਤੇ ਤਨ ਵਿੱਚ ਉਸ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੈ, ਉਸ ਪਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੈ। ਇਸ ਬਾਰੇ ਵੀ ਮਹਾਰਾਜ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਤ੍ਰਿਪਤ ਭਈ ਸਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਐਸੇ ਜੋ ਜੀਵ ਦੇ ਅੰਦਰ ਪਿਆਸ ਪੈਦਾ ਹੁੰਦੀ ਹੈ, ਉਹ ਪਿਆਸ ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਨਾਲ ਹੀ ਬੁਝ ਸਕਦੀ ਹੈ। ਜੋ ਤ੍ਰਿਪਤੀ ਹੈ ਉਹ ਸੱਚੇ ਭੋਜਨ ਨਾਲ, ਭਾਵ ਪਰਮਾਤਮਾ ਦੇ ਨਾਮ ਸਿਮਰਨ ਨਾਲ ਹੀ ਬੁਝ ਸਕਦੀ ਹੈ। ਇੱਕ ਆਪਾਂ ਭੋਜਨ ਛਕਦੇ ਹਾਂ ਆਪਣੇ ਤਨ ਲਈ, ਭਾਵ ਜੋ ਸਾਡੇ ਤਨ ਦੀ ਖੁਰਾਕ ਹੈ, ਉਹ ਆਪਾਂ ਭੋਜਨ ਕਰਦੇ ਹਾਂ।
ਉਹ ਭਾਜਨ ਇਸ ਤਨ ਦੀ ਖੁਰਾਕ ਲਈ ਹੈ। ਇਸ ਸਰੀਰ ਨੂੰ ਚਲਾਉਣ ਵਾਸਤੇ ਆਪਾਂ ਛੱਤੀ ਪ੍ਰਕਾਰ ਦੇ ਭੋਜਨ ਛਕਦੇ ਹਾਂ, ਪਰ ਜੋ ਮਨ ਦੀ ਜੋ ਮਨ ਦੀ ਪਿਆਸ ਬੁਝਣੀ ਹੈ, ਮਨ ਦਾ ਜੋ ਭੋਜਨ ਹੈ, ਮਨ ਦੀ ਜੋ ਖੁਰਾਕ ਹੈ, ਉਹ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਹੈ। ਜੇਕਰ ਆਪਾਂ ਪਰਮਾਤਮਾ ਦੇ ਨਾਮ ਨੂੰ ਜਪਾਂਗੇ ਤਾਂ ਸਾਡੇ ਅੰਦਰ ਦੀ ਜੋ ਤ੍ਰਿਸ਼ਨਾ ਦੀ ਭੁੱਖ ਹੈ, ਤ੍ਰਿਸ਼ਨਾ ਦੀ ਪਿਆਸ ਹੈ, ਉਹ ਬੁਝ ਜਾਵੇਗੀ। ਸੰਤ ਸਹਾ ਪ੍ਰੇਮ ਕੈ ਹਉ ਤਿਨ ਕੈ ਲਾਗਾ ਪਾਈ। ਫਿਰ ਅਗਲੀ ਪੰਕਤੀ ਵਿੱਚ ਮਹਾਰਾਜ ਦੱਸਦੇ ਹਨ ਕਿ ਐਸੇ ਸੰਤ ਜਨ ਜਿਨ੍ਹਾਂ ਦਾ ਜੀਵਨ ਪਰਮਾਤਮਾ ਦੇ ਨਾਮ ਨੂੰ ਜਪਣ ਕਰਕੇ, ਉਸ ਦੇ ਹੁਕਮ ਵਿੱਚ ਚੱਲਣ ਕਰਕੇ ਸੱਤ ਹੋ ਗਿਆ ਹੈ, ਥਿਰ ਹੋ ਗਿਆ ਹੈ, ਭਾਵ ਉਹਨਾਂ ਦੇ ਅੰਦਰ ਵੀ ਆਤਮਿਕ ਬਿਰਤਾ ਆ ਗਈ ਹੈ, ਐਸੇ ਸੰਤ ਜਨ ਸਹਾਈ ਹੁੰਦੇ ਹਨ ਉਸ ਪਰਮਾਤਮਾ ਦੇ ਪਿਆਰ ਨੂੰ ਹਾਸਲ ਕਰਵਾਉਣ ਲਈ। ਭਾਵ ਕਿ ਜੇਕਰ ਆਪਾਂ ਪਰਮਾਤਮਾ ਦਾ ਪਿਆਰ ਲੈਣਾ ਹੈ, ਜੇਕਰ ਆਪਾਂ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹਾਂ, ਤਾਂ ਸਾਨੂੰ ਇਹਨਾਂ ਸੰਤਾਂ ਦੇ ਪੈਰੀਂ ਪੈਣਾ ਪਵੇਗਾ। ਭਾਵ ਉਹਨਾਂ ਕੋਲ ਨਿਮਰਤਾ ਸਹਿਤ ਅਰਦਾਸ ਬੇਨਤੀ ਕਰਕੇ ਆਪਾਂ ਪਰਮਾਤਮਾ ਦੇ ਨਾਮ ਸਿਮਰਨ ਦੀ ਦਾਤ ਮੰਗਣੀ। ਜਿਵੇਂ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆ ਜੁੜ ਮਿਲ ਬੈਠੇ ਹਾਂ, ਸਾਡੇ ਆਉਣ ਦਾ ਜੋ ਮਕਸਦ ਹੈ ਉਹ ਇਹੀ ਹੈ ਤੇ ਹੋਣਾ ਵੀ ਚਾਹੀਦਾ ਹੈ ਕਿ ਸਾਡੇ ਅੰਦਰ ਦੀ ਪਿਆਸ ਬੁਝੇ, ਸਾਨੂੰ ਪਰਮਾਤਮਾ ਦੇ ਦਰਸ਼ਨ ਹੋਣ, ਸਾਨੂੰ ਇਹ ਕੁਝ ਮਿਲੇ, ਭਾਵ ਕਿ ਪਰਮਾਤਮਾ ਦਾ ਨਾਮ ਮਿਲੇ। ਮੰਗਣਾ ਹਰ ਜਸ ਗੁਰ ਤੇ ਮੰਗਣਾ ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ ਨੀਕਾ ਤੋਂ ਭਾਵ ਚੰਗਾ, ਭਾਵ ਕਿ ਜੋ ਕੁਝ ਆਪਾਂ ਦੁਨਿਆਵੀ ਲੋੜਾਂ ਲਈ ਵਸਤੂਆਂ ਮੰਗਦੇ ਹਾਂ, ਉਹ ਵੀ ਆਪਾਂ ਆਪਣੇ ਗੁਰੂ ਤੋਂ ਤੇ ਪਰਮਾਤਮਾ ਤੋਂ ਮੰਗਣੀ ਹੈ ਤੇ ਮਿਲਦੀ ਵੀ ਹੈ। ਪਰ ਅਸਲ ਚੀਜ਼ ਜੋ ਜ਼ਰੂਰੀ ਚੀਜ਼ ਹੈ, ਉਹ ਪਰਮਾਤਮਾ ਦਾ ਨਾਮ ਸਿਮਰਨ ਹੈ, ਕਿਉਂਕਿ ਆਪਾਂ ਆਪਣੇ ਜ਼ੋਰ ਨਾਲ ਪਰਮਾਤਮਾ ਦਾ ਨਾਮ ਵੀ ਨਹੀਂ ਜਪ ਸਕਦੇ। ਨਾਮ ਜਪਣਾ ਤਾਂ ਦੂਰ ਦੀ ਗੱਲ ਹੈ, ਆਪਾਂ ਆਪਣੇ ਬਿਸਤਰ ਤੋਂ ਵੀ ਨਹੀਂ ਉੱਠ ਸਕਦੇ ਜੇਕਰ ਪਰਮਾਤਮਾ ਨਾ ਚਾਹਵੇ। ਪਰਮਾਤਮਾ ਦੇ ਹੁਕਮ ਅੰਦਰ ਹੀ ਸਭ ਕੁਝ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਇ। ਜਿਸ ਨੂੰ ਇਹ ਹੁਕਮ ਵਾਲੀ ਗੱਲ ਸਮਝ ਆ ਜਾਂਦੀ ਹੈ ਤਾਂ ਉਸ ਅੰਦਰੋਂ ਹਉਮੈ ਵੀ ਮੁੱਕ ਜਾਂਦੀ ਹੈ ਤੇ ਇਸ ਹਉਮੈ ਦੇ ਮੁੱਕਣ ਕਰਕੇ ਹੀ ਆਪਾਂ ਪਰਮਾਤਮਾ ਦਾ ਨਾਮ ਵੀ ਜਪ ਸਕਦੇ ਹਾਂ, ਕਿਉਂਕਿ ਗੁਰਬਾਣੀ ਦਾ ਫੁਰਮਾਨ ਵੀ ਆਉਂਦਾ ਹੈ, ਹਉਮੈ ਨਾਵੈ ਨਾਲ ਵਿਰੋਧ, ਦੋਇ ਨਾ ਵਸੈ ਇਕ ਠਾਇ ਕੈ। ਜੋ ਹਉਮੈ ਹੈ, ਜੋ ਮੈਂ ਹੈ, ਜੋ ਹੰਕਾਰ ਹੈ, ਇਸ ਹੰਕਾਰ ਕਰਕੇ ਆਪਾਂ ਪਰਮਾਤਮਾ ਦਾ ਨਾਮ ਨਹੀਂ ਜਪ ਸਕਦੇ ਤੇ ਜੇਕਰ ਪਰਮਾਤਮਾ ਦਾ ਨਾਮ ਜਪ ਲਿਆ ਤਾਂ ਇਸ ਹਉਮੈ ਰੂਪੀ ਮੈਲ ਜੋ ਇਹ ਵਿਕਾਰ ਹੈ, ਇਸ ਨੇ ਵੀ ਨਸ਼ਟ ਹੋ ਜਾਣਾ ਹੈ।
ਸੋ ਸਾਨੂੰ ਕੀ ਕਰਨਾ ਹੈ ਕਿ ਸਾਨੂੰ ਕੇਵਲ ਸੰਤ ਜਨਾਂ ਦੇ ਚਰਨੀਂ ਪੈ ਕੇ ਉਹਨਾਂ ਦੇ ਉਪਦੇਸ਼ ਨੂੰ ਗ੍ਰਹਿਣ ਕਰਨਾ ਹੈ, ਉਸ ਉੱਤੇ ਹੀ ਆਪਣਾ ਜੀਵਨ ਆਧਾਰਿਤ ਕਰਨਾ ਹੈ। ਆਪਣੇ ਜੀਵਨ ਦਾ ਆਧਾਰ ਨਾਮ ਸਿਮਰਨ ਨੂੰ ਬਣਾਉਣਾ ਹੈ, ਸੰਤ ਉਪਦੇਸ਼ ਨੂੰ ਬਣਾਉਣਾ ਹੈ। ਵਿਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਫਿਰ ਮਹਾਰਾਜ ਦੱਸਦੇ ਹਨ ਕਿ ਬਿਨਾਂ ਪਰਮਾਤਮਾ ਤੋਂ ਸਾਨੂੰ ਕਦੇ ਵੀ ਸੁੱਖ ਨਹੀਂ ਮਿਲ ਸਕਦਾ। ਇੱਥੇ ਆਤਮਿਕ ਸੁੱਖ ਦੀ ਗੱਲ ਕੀਤੀ ਹੈ, ਕਿਉਂਕਿ ਬਾਹਰੀ ਸੁੱਖ ਬੇਸ਼ੱਕ ਸਾਡੇ ਕੋਲ ਹੋਣ, ਪਰ ਜੇਕਰ ਸਾਡੇ ਅੰਦਰ ਦੀ ਤ੍ਰਿਸ਼ਨਾ ਨਹੀਂ ਬੁਝੀ ਤਾਂ ਇਹਨਾਂ ਸੁੱਖਾਂ ਦਾ ਵੀ ਕੋਈ ਲਾਭ ਨਹੀਂ, ਕਿਉਂਕਿ ਤ੍ਰਿਸ਼ਨਾ ਵਿਰਲੇ ਦੀ ਹੀ ਬੁਝੀ ਹੈ। ਕੋਟ ਜੋਰੇ ਲੱਖ ਕਰੋਰੇ ਅੰਗ ਨਾ ਮੋਰੇ ਪਰੇ ਭਰੇ ਭੁੱਲਦੀ ਹੈ। ਕਿਉਂਕਿ ਜੋ ਤ੍ਰਿਸ਼ਨਾ ਦੀ ਅੱਗ ਹੈ, ਤ੍ਰਿਸ਼ਨਾ ਦੀ ਪਿਆਸ ਹੈ, ਇਹ ਵਿਰਲੇ ਜਨਾਂ ਦੀ ਬੁਝਦੀ ਹੈ। ਕੋਈ ਵਿਰਲਾ ਹੋਵੇਗਾ ਜੋ ਪਰਮਾਤਮਾ ਨਾਲ ਜੁੜਿਆ ਹੋਣ ਕਰਕੇ ਹੀ ਸ਼ਾਂਤ ਹੋ ਸਕਦਾ ਹੈ। ਭਾਵ ਫਿਰ ਉਸ ਨੂੰ ਮਾਇਆ ਦੀ ਤ੍ਰਿਸ਼ਨਾ ਕਦੇ ਸਤਾਉਂਦੀ ਨਹੀਂ ਹੈ, ਉਸ ਨੂੰ ਤੰਗ ਨਹੀਂ ਕਰਦੀ ਤੇ ਉਹ ਫਿਰ ਸੁੱਖ ਵਿੱਚ ਹੀ ਆਪਣਾ ਜੀਵਨ ਬਤੀਤ ਕਰ ਲੈਂਦਾ ਹੈ। ਇੱਥੇ ਵੀ ਮਹਾਰਾਜ ਨੇ ਇਹੀ ਦੱਸਿਆ ਹੈ ਕਿ ਪਰਮਾਤਮਾ ਦੇ ਨਾਮ ਸਦਕਾ ਹੀ ਸਾਨੂੰ ਆਤਮ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ, ਹੋਰ ਕੋਈ ਚੀਜ਼ ਨਹੀਂ ਜਿਸ ਨਾਲ ਸਾਨੂੰ ਆਤਮਿਕ ਸੁੱਖ ਪ੍ਰਾਪਤ ਹੋਵੇ। ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅੰਘਾਏ। ਜਿਨ੍ਹਾਂ ਨੇ ਇਸ ਪ੍ਰੇਮ ਰਸ ਨੂੰ ਚੱਖ ਲਿਆ ਹੈ ਤਾਂ ਫਿਰ ਉਹਨਾਂ ਦੀ ਤ੍ਰਿਪਤੀ ਹੋ ਗਈ ਹੈ। ਫਿਰ ਉਹ ਮਾਇਆ ਦੀ ਚੀਜ਼ਾਂ ਤੋਂ ਨਿਰਲੇਪ ਹੋ ਗਏ ਹਨ। ਭਾਵ ਬੇਸ਼ੱਕ ਉਹਨਾਂ ਕੋਲ ਮਾਇਆ ਦੀਆਂ ਵਸਤੂਆਂ ਹਨ, ਪਰ ਉਹਨਾਂ ਦੀ ਜੋ ਤ੍ਰਿਸ਼ਨਾ ਵਾਲੀ ਅੱਗ ਹੈ, ਜਿਵੇਂ ਕੋਟ ਜੋਰੇ ਲੱਖ ਕਰੋਰੇ ਅੰਗ ਨਾ ਮੋਰੇ ਪਰੇ ਪਰਹੀ ਕਲੂਜੀ, ਇਹ ਵਾਲੀ ਜੋ ਤ੍ਰਿਸ਼ਨਾ ਦੀ ਪਿਆਸ ਹੈ, ਇਹ ਫਿਰ ਉਹਨਾਂ ਦੀ ਬੁਝ ਜਾਂਦੀ ਹੈ। ਭਾਵ ਜਿਹੜੇ ਤ੍ਰਿਸ਼ਨਾ ਦੀ ਅੱਗ ਤੋਂ ਗ੍ਰਸਤ ਹਨ, ਭਾਵ ਜਿਨ੍ਹਾਂ ਅੰਦਰ ਪਿਆਸ ਬਣੀ ਹੋਈ ਹੈ, ਉਹ ਫਿਰ ਬੇਸ਼ੱਕ ਉਹਨਾਂ ਕੋਲ ਕਰੋੜਾਂ ਦਾਤਾਂ ਧਨ ਹੋਵੇ ਜਾਂ ਹੋਰ ਮਹਿਲ ਮਾੜੀਆਂ ਜਾਂ ਹੋਰ ਕੀਮਤੀ ਵਸਤੂਆਂ ਹੋਣ, ਪਰ ਉਹ ਰੱਜਦੇ ਨਹੀਂ ਹਨ। ਇਹ ਜੋ ਰੱਜਣਾ ਹੈ, ਭਾਵ ਕਿ ਜੋ ਅਸਲ ਰੂਪ ਵਿੱਚ ਰਾਜਾ ਬਣਨਾ ਹੈ, ਉਹ ਰਾਜਾ ਤਾਂ ਹੀ ਬਣ ਸਕਦਾ ਹੈ ਜੇਕਰ ਪਰਮਾਤਮਾ ਦਾ ਨਾਮ ਜਪੇਗਾ। ਪਰਮਾਤਮਾ ਦੇ ਨਾਮ ਜਪਣ ਸਦਕਾ ਸਾਡੇ ਜੋ ਅੰਦਰ ਦੀ ਅੱਗ ਹੈ, ਜੋ ਤ੍ਰਿਸ਼ਨਾ ਦੀ ਅੱਗ ਹੈ, ਉਹ ਸ਼ਾਂਤ ਹੋ ਜਾਂਦੀ ਹੈ। ਫਿਰ ਆਪਾਂ ਪਰਮਾਤਮਾ ਨੂੰ ਪਾਉਣ ਕਰਕੇ ਸਦਾ ਹੀ ਸੁੱਖ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਾਂ। ਆਪ ਤਿਆਗ ਬੇਨਤੀ ਕਰਹਿ ਲਹਿ ਪ੍ਰਭੂ ਲੜ ਲਾਏ। ਫਿਰ ਇੱਥੇ ਆਪਾਂ ਤਿਆਗ ਕਰਨ ਦੀ ਗੱਲ ਕੀਤੀ ਹੈ, ਭਾਵ ਜੋ ਆਪਾਂ ਹਉਮੈ ਹੈ, ਜੋ ਮੈਂ ਹੈ, ਉਸ ਨੂੰ ਛੱਡ ਕੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਪਰਮਾਤਮਾ ਮੈਨੂੰ ਤੁਸੀਂ ਆਪਣੇ ਨਾਲ ਜੋੜ ਲਓ, ਮੈਨੂੰ ਤੁਸੀਂ ਆਪਣੇ ਲੜ ਲਾ ਲਓ, ਮੈਂ ਫਿਰ ਹੋਰ ਕਿਸੇ ਨਾਲ ਨਾ ਜੁੜਾਂ, ਹੋਰ ਕਿਸੇ ਪਾਸੇ ਨਾ ਚੱਲਾਂ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨਾ ਜਾਏ। ਜਿਨ੍ਹਾਂ ਨੂੰ ਪ੍ਰਭੂ ਪਤੀ ਆਪਣੇ ਨਾਲ ਮਿਲਾ ਲੈਂਦਾ ਹੈ ਤਾਂ ਫਿਰ ਉਹਨਾਂ ਨੂੰ ਕਦੇ ਵੀ ਵਿਛੋੜਾ ਨਹੀਂ ਸਤਾਉਂਦਾ।
ਫਿਰ ਉਹਨਾਂ ਨੂੰ ਕਦੇ ਵੀ ਵਿਛੋੜੇ ਦਾ ਦੁੱਖ ਨਹੀਂ ਸਹਿਣਾ ਪੈਂਦਾ, ਕਿਉਂਕਿ ਜੋ ਪਰਮਾਤਮਾ ਹੈ, ਉਹ ਪਰਮਾਤਮਾ ਜੋ ਸਦਾ ਥਿਰ ਹੈ, ਉਸ ਨੂੰ ਆਪਾਂ ਸੱਤ ਵੀ ਕਹਿੰਦੇ ਹਾਂ, ਕਿਉਂਕਿ ਪਰਮਾਤਮਾ ਜਿੱਥੇ ਆਪ ਸੱਤ ਹੈ, ਉਸ ਦਾ ਨਾਮ ਵੀ ਸੱਤ ਹੈ। ਜੋ ਉਸ ਦਾ ਨਾਮ ਜਪਦੇ ਹਨ, ਉਹ ਵੀ ਸੱਤ ਹੋ ਜਾਂਦੇ ਹਨ। ਇਸ ਕਰਕੇ ਹੀ ਆਪਾਂ ਉਹਨਾਂ ਨੂੰ ਸੱਤ ਆਖਦੇ ਹਾਂ। ਉਹਨਾਂ ਦਾ ਜੀਵਨ ਉੱਚਾ ਹੋਣ ਕਰਕੇ, ਸੁੱਚਾ ਹੋਣ ਕਰਕੇ ਉਹਨਾਂ ਦੀ ਸੰਤ ਦੀ ਉਪਾਧੀ, ਸਾਧ ਦੀ ਉਪਾਧੀ, ਗੁਰੂ ਦੀ ਉਪਾਧੀ ਨਾਲ ਨਿਵਾਜਿਆ ਜਾਂਦਾ ਹੈ। ਇਸ ਕਰਕੇ ਮਹਾਰਾਜ ਦੱਸਦੇ ਸਨ ਕਿ ਸਾਨੂੰ ਪਰਮਾਤਮਾ ਦੇ ਨਾਲ ਹੀ ਜੁੜਨਾ ਚਾਹੀਦਾ ਹੈ। ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਨਾਲ ਮਿਲਾ ਲਿਆ ਹੈ, ਜਿਨ੍ਹਾਂ ਉੱਤੇ ਇਹ ਬਖਸ਼ਿਸ਼ ਹੋ ਗਈ ਹੈ, ਫਿਰ ਉਹਨਾਂ ਨੂੰ ਕਦੇ ਵੀ ਵਿਛੋੜੇ ਦਾ ਦੁੱਖ ਸਹਿਣਾ ਨਹੀਂ ਪੈਂਦਾ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰਿ ਸਰਣਾਏ। ਕਿਉਂਕਿ ਪ੍ਰਭੂ ਤੋਂ ਬਗੈਰ ਹੋਰ ਦੂਜਾ ਕੋਈ ਨਹੀਂ ਹੈ ਜਿਸ ਦੀ ਆਪਾਂ ਸ਼ਰਨ ਵਿੱਚ ਪੈਣਾ ਹੈ। ਕੇਵਲ ਤੇ ਕੇਵਲ ਉਹ ਅਕਾਲ ਪੁਰਖ ਜੋ ਕਾਲ ਤੋਂ ਪਰੇ ਹੈ, ਜੋ ਸਾਰਿਆਂ ਦੀ ਸੰਭਾਲ ਕਰਨ ਵਾਲਾ ਹੈ, ਜੋ ਜੀਵਨ ਦੇ ਮਰਨ ਗੇੜ ਤੋਂ ਮੁਕਤ ਹੈ, ਜੋ ਆਪਣੇ ਆਪ ਤੋਂ ਹੀ ਪੈਦਾ ਹੋਇਆ ਹੈ, ਭਾਵ ਨਾ ਤਾਂ ਕੋਈ ਜਨਮ ਦਾਤਾ ਹੈ, ਨਾ ਹੀ ਉਸ ਦਾ ਕੋਈ ਕਾਲ ਹੈ। ਉਹ ਪਰਮਾਤਮਾ ਜਿਸ ਦੀ ਉਤਪਤੀ ਆਪਣੇ ਆਪ ਤੋਂ ਹੀ ਹੈ, ਜਿਸ ਦਾ ਨਾਮ ਵੀ ਸੱਤ ਹੈ, ਜੋ ਸਦਾ ਵਾਸਤੇ ਥਿਰ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਐਸੇ ਪਰਮਾਤਮਾ ਦੀ ਗੱਲ, ਜੋ ਪਰਮਾਤਮਾ ਸਦਾ ਥਿਰ ਹੈ, ਉਸ ਪਰਮਾਤਮਾ ਤੋਂ ਬਗੈਰ ਹੋਰ ਦੂਜਾ ਕੋਈ ਨਹੀਂ ਜਿਸ ਦੀ ਆਪਾਂ ਸ਼ਰਨ ਵਿੱਚ ਪੈਣਾ ਹੈ, ਜਿਸ ਦੇ ਆਪਾਂ ਲੜ ਲੱਗਣਾ ਹੈ। ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਾਇਆ ਹਰਿ ਰਾਏ। ਇੱਥੇ ਮਾਇਆ ਦੀ ਗੱਲ ਕੀਤੀ ਹੈ। ਕਈ ਮਾਇਆ ਨੂੰ ਮਾਇਆ ਵੀ ਆਖ ਦਿੰਦੇ ਹਨ, ਪਰ ਦੋਨਾਂ ਵਿੱਚ ਬਹੁਤ ਫਰਕ ਹੈ। ਬੇਸ਼ੱਕ ਲਿਖਣ ਵਿੱਚ ਕੇਵਲ ਇੱਕ ਕੰਨੇ ਦਾ ਫਰਕ ਹੈ, ਪਰ ਜੇਕਰ ਵਿਚਾਰ ਕਰੀਏ ਤਾਂ ਇਸ ਦੇ ਅਰਥਾਂ ਵਿੱਚ ਹਜ਼ਾਰਾਂ ਗੁਣਾ ਹੀ ਫਰਕ ਹੈ। ਮੀਆਂ ਤੋਂ ਭਾਵ ਹੁੰਦਾ ਹੈ ਕਿ ਦਇਆ, ਕਿਰਪਾ ਤੇ ਜੋ ਮਾਇਆ ਹੈ ਉਹ ਆਪਾਂ ਜਾਣਦੇ ਹੀ ਹਾਂ ਕਿ ਧਨ ਦੌਲਤ ਦੀ ਗੱਲ ਹੁੰਦੀ ਹੈ। ਇੱਥੇ ਮਹਾਰਾਜ ਫਰਮਾਨ ਕਰਦੇ ਹਨ ਕਿ ਐਸੇ ਜੀਵ ਇਸਤਰੀਆਂ ਨੂੰ ਸੁਖੀ ਵਸੰਦੀਆਂ ਹਨ ਜਿਨ੍ਹਾਂ ਉੱਤੇ ਪਰਮਾਤਮਾ ਦੀ ਮਿਹਰ ਹੋਵੇ, ਭਾਵ ਕਿ ਜਿਨ੍ਹਾਂ ਨੂੰ ਪਰਮਾਤਮਾ ਮਿਲ ਗਿਆ ਹੈ, ਜਿਨ੍ਹਾਂ ਨੂੰ ਪਰਮਾਤਮਾ ਦੇ ਦਰਸ਼ਨ ਹੋ ਗਏ ਹਨ। ਪਰਮਾਤਮਾ ਦੇ ਜੇਕਰ ਦਰਸ਼ਨਾਂ ਦੀ ਗੱਲ ਕਰੀਏ ਤਾਂ ਪਰਮਾਤਮਾ ਦੇ ਅਸਲ ਦਰਸ਼ਨ ਇਹੀ ਹਨ ਜੋ ਆਪਾਂ ਹਰ ਜੀਅ ਨੂੰ ਪਰਮਾਤਮਾ ਹੀ ਸਮਝੀਏ, ਹਰ ਕੁਦਰਤ ਦੇ ਜਰੇ ਜਰੇ ਵਿੱਚ ਉਸ ਦੇ ਦਰਸ਼ਨ ਕਰ ਲਈਏ ਤਾਂ ਪਰਮਾਤਮਾ ਦੇ ਦਰਸ਼ਨ ਵੀ ਇਹੀ ਹਨ। ਕਿਉਂਕਿ ਪਰਮਾਤਮਾ ਬਾਰੇ ਆਪਾਂ ਸਭ ਜਾਣਦੇ ਹਾਂ, ਹਰ ਥਾਂ ਵਿੱਚ ਉਹ ਵਸਿਆ ਹੋਇਆ ਹੈ, ਕਣ ਕਣ ਵਿੱਚ ਉਸ ਦਾ ਵਾਸਾ ਹੈ। ਤੇ ਉਸ ਪਰਮਾਤਮਾ ਨੂੰ ਜਿਨ੍ਹਾਂ ਨੇ ਪਾ ਲਿਆ ਹੈ, ਜਿਨ੍ਹਾਂ ਨੇ ਦਰਸ਼ਨ ਕਰ ਲਏ ਹਨ, ਤਾਂ ਫਿਰ ਐਸੀ ਜੀਵ ਇਸਤਰੀਆਂ ਸੁਖੀ ਵਸਦੀਆਂ ਹਨ। ਉਹ ਸਦਾ ਹੀ ਆਨੰਦ ਖੇੜੇ ਵਿੱਚ ਰਹਿੰਦੀਆਂ ਹਨ। ਆਤਮਿਕ ਬਿਰਥਾ ਉਹਨਾਂ ਦੇ ਹਿਰਦੇ ਅੰਦਰ ਆ ਜਾਂਦੀ ਹੈ, ਆਤਮਿਕ ਸੁੱਖ ਉਹ ਪ੍ਰਾਪਤ ਕਰ ਲੈਂਦੀਆਂ ਹਨ।
ਅੱਜ ਦੀ ਵਿਚਾਰ ਜੋ ਅੱਸੂ ਦੇ ਮਹੀਨੇ ਦੀ ਵਿਚਾਰ ਹੈ, ਬੇਸ਼ੱਕ ਆਪਾਂ ਬਾਰਾਂ ਮਾਹ ਵਿੱਚ ਹਰ ਮਹੀਨੇ ਜੋ ਉਪਦੇਸ਼ ਮਹਾਰਾਜ ਵੱਲੋਂ ਦੱਸੇ ਗਏ ਹਨ, ਉਸ ਨੂੰ ਵਿਚਾਰਦੇ ਹਾਂ। ਇਸ ਵਿਚਾਰ ਨੂੰ ਕੇਵਲ ਆਪਾਂ ਮਹੀਨਿਆਂ ਜਾਂ ਦਿਨਾਂ ਦੇ ਵਿੱਚ ਨਹੀਂ ਲੈਣਾ। ਇਹ ਜੋ ਉਪਦੇਸ਼ ਹਨ, ਇਹ ਸਦਾ ਵਾਸਤੇ ਹਨ। ਭਾਵ ਜੋ ਬਾਰਾਂ ਮਾਹ ਹੈ, ਆਪਾਂ ਇਹ ਨਹੀਂ ਸਮਝੀਏ ਕਿ ਅੱਜ ਇਸ ਮਹੀਨੇ ਜੋ ਉਪਦੇਸ਼ ਆਇਆ ਹੈ, ਕੇਵਲ ਇਸ ਮਹੀਨੇ ਲਈ ਹੈ। ਉਪਦੇਸ਼ ਸਾਡੀ ਸਾਰੀ ਜ਼ਿੰਦਗੀ ਵਾਸਤੇ ਹੈ। ਪਰਮਾਤਮਾ ਦਾ ਜੋ ਨਾਮ ਹੈ, ਆਪਾਂ ਸਦਾ ਹੀ ਜਪਣਾ ਹੈ। ਚੰਗੇ ਕਰਮ ਕਰਨੇ ਹਨ, ਉਹ ਸਦਾ ਹੀ ਕਰਨੇ ਹਨ ਤੇ ਜੋ ਪਰਮਾਤਮਾ ਦੇ ਦਰਸ਼ਨ ਹੋਣੇ ਹਨ, ਉਹ ਵੀ ਸਦਾ ਵਾਸਤੇ ਹੀ ਹਨ। ਤੇ ਜਿਨ੍ਹਾਂ ਨੇ ਪਰਮਾਤਮਾ ਦੇ ਅਸਲ ਦਰਸ਼ਨ ਕਰ ਲਏ, ਤਾਂ ਉਹਨਾਂ ਨੂੰ ਫਿਰ ਆਤਮਿਕ ਸੁੱਖ ਵੀ ਸਦਾ ਵਾਸਤੇ ਹੀ ਮਿਲਦਾ ਹੈ। ਆਓ ਅੱਜ ਦੀ ਵਿਚਾਰ ਜੋ ਸਾਨੂੰ ਕੀ ਪ੍ਰੇਰਿਤ ਕਰਦੀ ਹੈ ਕਿ ਇੱਕ ਵਾਰ ਸੰਖੇਪ ਰੂਪ ਵਿੱਚ ਵਿਚਾਰੀਏ ਕਿ ਪਰਮਾਤਮਾ ਦਾ ਜੋ ਨਾਮ ਜਪਦੇ ਹਨ, ਐਸੇ ਸੰਤ ਜਨਾਂ ਦੀ ਜੇਕਰ ਧੂੜੀ ਮਿਲ ਜਾਂਦੀ ਹੈ ਤਾਂ ਉਹਨਾਂ ਦੇ ਲੜ ਲੱਗ ਕੇ, ਉਹਨਾਂ ਨਾਲ ਜੁੜ ਕੇ, ਉਹਨਾਂ ਦੇ ਉਪਦੇਸ਼ ਨੂੰ ਗ੍ਰਹਿਣ ਕਰਕੇ, ਉਸ ਨੂੰ ਜੀਵਨ ਦਾ ਆਧਾਰ ਬਣਾ ਕੇ ਸਾਨੂੰ ਆਤਮਿਕ ਸੁੱਖ ਮਿਲ ਜਾਂਦੇ ਹਨ। ਇਹੀ ਇਸ ਮਹੀਨੇ ਦਾ ਵਿਚਾਰ ਹੈ, ਕਿਉਂਕਿ ਸਾਡਾ ਜੋ ਆਪਾ ਭਾਵ ਤਿਆਗਿਆ ਜਾਣਾ ਹੈ, ਉਹ ਪਰਮਾਤਮਾ ਦੇ ਨਾਮ ਨਾਲ ਹੀ ਹੋਏਗਾ। ਕਿਉਂਕਿ ਆਪਾਂ ਜੇਕਰ ਬਾਹਰੀ ਤੌਰ ਤੇ ਨਾਮ ਜਪ ਰਹੇ ਹਾਂ, ਅੰਦਰੋਂ ਸਾਡੇ ਅੰਦਰ ਹਉਮੈ ਹੈ। ਆਪਾਂ ਇਹ ਸੋਚਦੇ ਹੋਈਏ ਕਿ ਅੱਜ ਆਪਾਂ ਇਤਨੇ ਪਾਠ ਕਰ ਲਏ ਹਨ ਜਾਂ ਗਿਣਤੀਆਂ ਮਿਣਤੀਆਂ ਵਿੱਚ ਪੈ ਕੇ ਆਪਾਂ ਸਮਾਂ ਗੁਜ਼ਾਰ ਲਈਏ, ਪਰ ਉਸ ਦਾ ਫਿਰ ਕੋਈ ਲਾਭ ਨਹੀਂ। ਜੇਕਰ ਆਪਾਂ ਉਸ ਪਰਮਾਤਮਾ ਦੇ ਨਾਮ ਨੂੰ ਇੱਕ ਮਿੰਟ ਵੀ, ਭਾਵ ਕੁਝ ਸਮੇਂ ਲਈ ਵੀ ਆਪਣੇ ਹਿਰਦੇ ਅੰਦਰ ਨਹੀਂ ਟਿਕਾਇਆ, ਕੁਝ ਸਮੇਂ ਵਾਸਤੇ ਵੀ ਆਪਾਂ ਨਹੀਂ ਜੁੜੇ, ਤਾਂ ਫਿਰ ਸਾਡੇ ਕੀਤੇ ਹੋਏ ਨਾਮ ਸਿਮਰਨ ਦਾ ਵੀ ਕੋਈ ਲਾਭ ਨਹੀਂ। ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਇੱਕ ਘੜੀ ਆਂਧੀ ਘੜੀ ਆਂਧੀ ਹੂਤੇ ਆਦਿ ਭਗਤਨ ਸੇਤੀ ਗੋਸਟੈ ਜੋ ਗਿਨੈ ਸੁ ਲਾਭ। ਭਾਵ ਅੱਧੀ ਘੜੀ, ਅੱਧੀ ਘੜੀ ਤੋਂ ਵੀ ਅੱਧੀ ਘੜੀ ਤੇ ਥੋੜ੍ਹੇ ਤੋਂ ਥੋੜ੍ਹਾ ਸਮਾਂ ਵੀ ਜੇਕਰ ਆਪਾਂ ਸੱਚੇ ਮਨ ਨਾਲ ਪਰਮਾਤਮਾ ਦੇ ਭਗਤ ਜਨਾਂ ਦੀ ਗੱਲ ਕਰ ਲਈ ਜਾਂ ਪਰਮਾਤਮਾ ਦੇ ਨਾਮ ਨੂੰ ਜਪ ਲਿਆ, ਉਸ ਦੀ ਵਿਚਾਰ ਕਰ ਲਈ, ਤਾਂ ਮੰਨੋ ਇਸ ਦਾ ਸਾਨੂੰ ਆਤਮਿਕ ਤੌਰ ਤੇ ਬੜਾ ਹੀ ਲਾਭ ਮਿਲੇਗਾ। ਆਓ ਜੀ, ਹੁਣ ਵਿਚਾਰ ਦੀ ਸਮਾਪਤੀ ਹੈ। ਗੱਜ ਵੱਜ ਕੇ ਫਿਰ ਆਖ ਲਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।